ਜਲਾਲਾਬਾਦ ਨੈਸ਼ਨਲ ਹਾਈਵੇ ਪਿੰਡ ਚੱਕ ਜੰਡ ਸਿੰਘ ਵਾਲਾ ਉਰਫ ਮੌਲਵੀਵਾਲਾ ਦੇ ਪਰਿਵਾਰਾਂ ਵੱਲੋਂ ਨਿਹੰਗ ਸਿੰਘਾਂ ਦੀ ਮਦਦ ਨਾਲ ਜਾਮ ਕੀਤਾ ਗਿਆ ਅਤੇ ਇਨਸਾਫ ਦੀ ਮੰਗ ਕੀਤੀ ਗਈ। ਪਿਛਲੇ ਲੰਬੇ ਸਮੇਂ ਤੋਂ ਇਨਸਾਫ ਦੀ ਮੰਗ ਕਰ ਰਹੇ ਸੀ। ਧਰਨੇ ਦੌਰਾਨ ਐਸਐਚਓ ਮੈਡਮ ਨਾਲ ਵੀ ਹੱਥੋਂ ਬੱਖੀ ਹੋਈ, ਤੁਸੀਂ ਸਕਰੀਨ ਤੇ ਵੇਖ ਰਹੇ ਹੋ। ਇਸ ਤੋਂ ਬਾਅਦ ਡੀਐਸਪੀ ਜਲਾਲਾਬਾਦ ਵੱਲੋਂ ਇੱਕ ਹਫ਼ਤੇ ਦਾ ਟਾਈਮ ਲਿਆ ਗਿਆ, ਜਿਸ ਤੋਂ ਬਾਅਦ ਦੋਵੇਂ ਧਿਰਾਂ ਨੇ ਸੰਤੁਸ਼ਟੀ ਜਤਾਈ ਅਤੇ ਕਿਹਾ ਵੀ ਇੱਕ ਹਫ਼ਤੇ ਦਾ ਟਾਈਮ ਮਿਲਿਆ ਹੈ ਅਤੇ ਇੱਕ ਹਫ਼ਤੇ ਵਿੱਚ ਉਹਨਾਂ ਨੂੰ ਵਿਸ਼ਵਾਸ ਹੈ ਪੁਲਿਸ ਕਾਰਵਾਈ ਕਰੇਗੀ। ਜੇਕਰ ਇੱਕ ਹਫ਼ਤੇ ਵਿੱਚ ਕਾਰਵਾਈ ਨਾ ਹੋਈ ਤਾਂ ਹਫ਼ਤੇ ਬਾਅਦ ਨਿਹੰਗ ਸਿੰਘ ਘੋੜਸਵਾਰਾਂ ਤੇ ਫੌਜਾਂ ਨਾਲ ਧਰਨਾ ਲਾਉਣਗੇ, ਜਿਸ ਦੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੋਵੇਗੀ। ਇਸ ਮੌਕੇ ਹੋਰ ਕੀ ਕੁਝ ਹੋਇਆ ਅਤੇ ਕੀ ਕੁਝ ਕਿਹਾ ਗਿਆ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ A B N Fazilka ਨੂੰ ਫੇਸਬੁੱਕ ਤੇ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਨਾਲ ਹੀ YouTube ਤੇ A B N Fazilka channel ਨੂੰ ਸਬਸਕ੍ਰਾਈਬ ਕਰੋ, ਫੋਲੋ ਕਰੋ, ਸ਼ੇਅਰ ਕਰੋ ਅਤੇ ਇੰਸਟਾਗ੍ਰਾਮ ਤੇ ਵੀ ਤੁਹਾਡੇ ਆਪਣੇ A B N ਨੂੰ ਸ਼ੇਅਰ ਕਰਨਾ ਨਾ ਭੁੱਲੋ ਅਤੇ ਇਸੇ ਤਰ੍ਹਾਂ ਦੀਆਂ ਹੋਰ ਜਾਣਕਾਰੀਆਂ ਲੈ ਕੇ ਤੁਹਾਡੇ ਤੱਕ ਮਿਲਦੇ ਰਹਾਂਗੇ। ਵੇਖੋ ਮੌਕੇ ਤੇ ਕੀ ਕੁਝ ਕਿਹਾ ਗਿਆ।
ਨਾਮ ਹੈ ਤੁਹਾਡਾ ਜੀ?
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਬਲਵਿੰਦਰ ਕੌਰ ਜੀ, ਪਿੰਡ ਚੱਕ ਜੰਡ ਵਾਲਾ ਜੀ।
ਕਿਹੜਾ ਪਿੰਡ ਜੀ?
ਜੀ, ਅੱਜ ਧਰਨਾ ਦਿੱਤਾ ਗਿਆ ਸੀ, ਨਿਹੰਗ ਸਿੰਘਾਂ ਦੀ ਹਮਾਇਤ ਲਈ ਗਈ ਸੀ ਤੁਹਾਡੇ ਵੱਲੋਂ, ਤੇ ਕੀ ਹੁਣ ਅ,
ਹਾਂਜੀ, ਇਹ ਸਾਨੂੰ ਬਾਬੇ ਇਨਸਾਫ ਦਵਾ ਸਕਦੇ ਸੀ, ਹੋਰ ਸਾਨੂੰ ਕੋਈ ਪੁਲਿਸ ਤੇ ਕੋਈ ਕਿਸੇ ਤੇ ਯਕੀਨ ਹੀ ਨਹੀਂ ਰਹਿ ਗਿਆ ਸੀ, ਕਿਉਂਕਿ ਬੜੇ ਅਸੀਂ ਗੇੜੇ ਲਾਏ ਨੇ, ਬੜੀ ਦੂਰ ਤੱਕ ਭੱਜੇ ਆ।
ਹੁਣ ਤੁਹਾਡੀ ਡਿਪਟੀ ਸਾਹਿਬ ਨਾਲ ਮੀਟਿੰਗ ਹੋਈ ਹੈ?
ਹਾਂਜੀ, ਹੁਣ ਉਹਨਾਂ ਨੇ ਕਹਿ ਦਿੱਤਾ ਹੈ ਤੇ ਇਹ ਇਹਦੋਂ ਅੱਗੇ ਹੁਣ ਜੇ ਕੁਝ ਬਣਿਆ ਹੋਵੇਗਾ ਤਾਂ ਤਾਂ ਹੀ ਕਰਨਗੇ, ਤਾਂ ਤਾਂ ਹੀ ਨਾ। ਹਾਂਜੀ।
ਮਸਲਾ ਕੀ ਸੀ ਤੁਹਾਡਾ ਜੀ?
ਮਸਲਾ ਅੱਗ ਵਾਲਾ ਜੀ।
ਕਿੰਨੇ ਦਿਨ ਦਾ ਵਿਸ਼ਵਾਸ ਦਵਾਇਆ ਗਿਆ ਡਿਪਟੀ ਵੱਲੋਂ?
ਇੱਕ ਹਫ਼ਤੇ ਦਾ।
ਇੱਕ ਹਫ਼ਤੇ ਦਾ।
ਹਾਂਜੀ।
ਜੇਕਰ ਇੱਕ ਹਫ਼ਤੇ 'ਚ ਤੁਹਾਡਾ ਜਿਹੜਾ ਮਸਲਾ ਨਹੀਂ ਹੱਲ ਹੁੰਦਾ, ਫਿਰ ਕੀ ਤੁਹਾਡਾ ਸਟੈਪ ਹੋਊਗਾ?
ਤੇ ਫਿਰ ਧਰਨਾ ਲਾਇਆ ਜਾਵੇਗਾ ਜੀ।
ਇਸੇ ਚੌਂਕ ਵਿੱਚ ਹੀ?
ਹਾਂਜੀ, ਇਸੇ ਚੌਂਕ।
ਲੱਗਦਾ ਹੈ ਕਿ ਵਿਸ਼ਵਾਸ ਹੈਗਾ ਵੀ ਤੁਹਾਡਾ ਮਸਲਾ ਹੱਲ ਹੋ ਜਾਊਗਾ?
ਹਾਂਜੀ, ਹੈਗਾ ਹੈ ਜੀ।
ਠੀਕ।
ਸੰਤੁਸ਼ਟ ਹੋ ਅੱਜ ਜਿਹੜੀ ਤੁਹਾਡੀ ਮੀਟਿੰਗ ਹੋਈ ਹੈ ਪ੍ਰਸ਼ਾਸਨ ਨਾਲ?
ਹਾਂਜੀ। ਹਾਂਜੀ।
ਜੀ ਬਾਬਾ ਜੀ, ਅੱਜ ਤੁਹਾਡੇ ਵੱਲੋਂ ਇੱਕ ਰੋਡ ਜਾਮ ਕੀਤਾ ਗਿਆ ਸੀਗਾ ਤੇ ਪ੍ਰਸ਼ਾਸਨ ਦੇ ਵੱਲੋਂ ਤੁਹਾਡੇ ਨਾਲ ਹੁਣ ਮੀਟਿੰਗ ਕੀਤੀ ਗਈ ਹੈ, ਸੰਤੁਸ਼ਟ ਹੋ ਇਸ ਕਾਰਵਾਈ ਤੋਂ ਜੀ?
ਹਾਂਜੀ, ਕੀਤਾ ਗਿਆ ਸੀਗਾ ਜੀ। ਸੰਤੁਸ਼ਟ ਹੈ ਜੀ। ਅ, ਡਿਪਟੀ ਸਾਹਿਬ ਨੇ ਕਿਹਾ ਕਿ ਹਫਤੇ ਦੇ ਵਿੱਚ ਜੋ ਬਣਦੀ ਕਾਰਵਾਈ ਅਸੀਂ ਬੰਦੇ ਅਰੈਸਟ ਕਰਾਂਗੇ। ਜੇ ਹਫਤੇ ਦੇ ਵਿੱਚ ਨਾ ਕਾਰਵਾਈ ਕੀਤੀ ਹੈ, ਨਾ ਬੰਦੇ ਨਾ ਅਰੈਸਟ ਕੀਤੇ, ਉਸ ਤੋਂ ਬਾਅਦ ਵੱਡਾ ਇਕੱਠ ਕਰਾਂਗੇ, ਦਲ ਪੰਥ ਪਹੁੰਚੂਗਾ ਘੋੜੇ ਲੈ ਕੇ ਸਮੇਤ।
ਜਿਹੜਾ ਅੱਜ ਰੋਸ ਧਰਨਾ ਦਿੱਤਾ ਗਿਆ ਸੀ, ਇਹਦਾ ਕੋਈ ਅਲਟੀਮੇਟ ਪਹਿਲਾਂ ਪ੍ਰਸ਼ਾਸਨ ਨੂੰ ਦਿੱਤਾ ਗਿਆ ਸੀਗਾ ਜੀ?
ਹਾਂਜੀ ਹਾਂਜੀ ਇਹ ਸੀਆਈਡੀ ਅਫਸਰਾਂ ਨੂੰ ਦਿੱਤਾ ਗਿਆ ਸੀਗਾ।
ਜੀ।
ਜੇਕਰ ਬਾਬਾ ਜੀ ਇਹ ਕਾਰਵਾਈ ਨਹੀਂ ਹੁੰਦੀ, ਫਿਰ ਕੀ ਸਟੈਪ ਹੋਊਗਾ?
ਫਿਰ ਅਗਲੀ ਦਲ ਪੰਥ ਜੋ ਵੱਧ ਚੜ੍ਹ ਕੇ ਚੜ੍ਹਾਈ ਕਰੂਗਾ, ਦ- ਖਾਲਸਾ ਫੌਜ ਪਹੁੰਚੂਗੀ, ਦਲ ਪੰਥ ਸਾਰੇ ਪਹੁੰਚਣਗੇ।
ਕਿੰਨੇ ਕੁ ਦਿਨਾਂ ਦਾ ਟਾਈਮ ਲਿਆ ਗਿਆ ਡੀਐਸਪੀ ਸਾਹਿਬ?
ਹਫਤੇ ਤੱਕ।
ਇੱਕ ਹਫ਼ਤੇ ਦਾ।
ਇੱਕ ਹਫਤਾ।
ਜੀ, ਕਿਹੜੇ ਦ- ਤੁਸੀਂ ਦਲ ਤੋਂ ਹੋ ਜੀ ਇੱਥੇ?
ਦਸ਼ਮੇਸ਼ ਤਰਨਾ ਦਲ।
ਰਿਹਾ ਬੱਤੀਆਂ ਵਾਲੇ ਚੌਂਕ ਤੇ ਕੁਝ ਨਿਹੰਗ ਸਿੰਘ ਸੀਗੇ, ਕੁਝ ਲੋਕ ਸੀਗੇ, ਉਹ ਮਾਮਲਾ ਕੀ ਹੋਇਆ?
ਅ, ਇਹਦੇ ਵਿੱਚ ਨਾ ਪੁਰਾਣਾ ਮੁਕੱਦਮਾ ਦਰਜ ਹੈ ਅ, ਇੱਕ ਸੌ ਬਾਈ ਬਟਾ ਚੌਵੀ ਕੁੱਟਮਾਰ ਦਾ, ਥਾਣਾ ਵੈਰੋਕੇ ਦਾ। ਉਹਦੇ ਵਿੱਚ ਇਹਨਾਂ ਨੇ ਜਿਹੜਾ ਧਰਨਾ ਦਿੱਤਾ ਸੰਕੇਤਕ, ਦੇਖੋ, ਨਾ ਤਾਂ ਇਹ ਪਹਿਲਾਂ ਮੈਨੂੰ ਮਿਲੇ ਸੀਗੇ, ਨਾ ਹੀ ਸਾਨੂੰ ਇਹਦੇ ਬਾਰੇ ਇਲਮ ਸੀ ਵੀ ਇਹਦੇ ਦੋਸ਼ੀ ਫੜਨ ਵਾਲੇ। ਸੋ ਐਸਐਚਓ ਨਾਲ ਮੇਰੀ ਗੱਲ ਹੋਈ ਸੀ, ਉਹਨਾਂ ਨੇ ਕਿਹਾ ਜੀ ਅਸੀਂ ਕਾਫੀ ਵਾਰ ਰੇਡ ਕੀਤਾ, ਬਟ ਉਹਨਾਂ ਦੇ ਘਰੇ ਤਾਲਾ ਲੱਗਿਆ। ਫਿਰ ਵੀ ਮੈਂ ਜਿਹੜੇ ਧਰਨਾ ਕਰਨ ਵਾਲੇ ਸਾਡੇ ਸੱਜਣ ਸੀਗੇ, ਉਹਨਾਂ ਨੂੰ ਵਿਸ਼ਵਾਸ ਦਵਾਇਆ ਵੀ ਹਫ਼ਤੇ ਦਸ ਦਿਨ ਦੇ ਵਿੱਚ ਅਸੀਂ ਕਾਰਵਾਈ ਕਰਕੇ ਤੇ ਜਲਦੀ ਇਹਦਾ ਨਿਪਟਾਰਾ ਕਰਾਂਗੇ, ਜਿਹਦੇ ਤਹਿਤ ਉਹਨਾਂ ਨੇ ਸਾਡੇ ਤੇ ਵਿਸ਼ਵਾਸ ਜਤਾਇਆ ਔਰ ਧਰਨਾ ਜਿਹੜਾ ਖਤਮ ਹੋ ਗਿਆ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।